nagarnigam ਦੇ ਦਫ਼ਤਰ ਰਣਜੀਤ ਐਵਨਿਊ ਵਿਖੇ ਮੌਜੂਦ ਹਾਂ। ਪਹਿਲਾਂ ਤੁਹਾਨੂੰ ਦਿਖਾ ਦਿੰਦੇ ਕਿ ਪਿੱਛੇ ਉਹ ਬੋਰਡ ਤੇ ਲਿਖਿਆ ਹੋਇਆ ਕਿ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ, ਸਵਸਥ ਅੰਮ੍ਰਿਤਸਰ, ਸਵੱਛ ਅੰਮ੍ਰਿਤਸਰ। ਸੋ ਇਹ ਜਿਹੜੀਆਂ ਚੀਜ਼ਾਂ ਨੇ ਸਿਰਫ ਲਿਖਣ ਵਾਸਤੇ ਹੀ ਨੇ, ਅਸਲੀਅਤ ਕੁਝ ਹੋਰ ਹੈ। ਹੁਣ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿ ਸਮਾਰਟ ਸਿਟੀ ਪ੍ਰੋਜੈਕਟ ਅਧੀਨ ਜਿਹੜੀਆਂ ਮਸ਼ੀਨਾਂ ਲਾਈਆਂ ਗਈਆਂ ਸੀ ਸ਼ਹਿਰ ਭਰ ਦੇ ਵਿੱਚ, ਇੱਕ nagarnigam ਦੇ ਵਿਹੜੇ 'ਚ ਪਈ ਹੋਈ ਹੈ, ਬਿਲਕੁਲ ਦਰਵਾਜ਼ੇ ਦੇ ਨਾਲ ਹੀ। ਸੋ ਪਲਾਸਟਿਕ ਬੋਟਲ ਰੀਸਾਈਕਲ ਮਸ਼ੀਨ, ਇੱਥੇ ਪੈਸੇ ਵੀ ਮਿਲਦੇ ਸੀ ਕਿਸੇ ਟਾਈਮ 'ਚ, ਅਤੇ ਜਿਹੜੀਆਂ ਬੋਤਲਾਂ ਨੇ ਉਹ ਇਹਦੇ ਵਿੱਚ ਪਾਈਆਂ ਜਾਂਦੀਆਂ ਸੀ ਅਤੇ ਰੀਸਾਈਕਲ ਕੀਤੀਆਂ ਜਾਂਦੀਆਂ ਸੀ। ਸੋ ਇਹ ਸਮਾਰਟ ਸਿਟੀ ਦਾ ਪ੍ਰੋਜੈਕਟ ਸੀ ਜਿਹੜਾ ਕਿ ਹੁਣ ਖਤਮ ਹੋ ਚੁੱਕਾ ਹੈ। ਸੋ ਕਹਿ ਸਕਦੇ ਹਾਂ ਕਿ ਹੁਣ ਸਿਰਫ ਇਹ ਮਸ਼ੀਨ ਸਿਰਫ ਇੱਕ ਨਾਂ ਦੀ ਮਸ਼ੀਨ ਹੈ, ਇੱਕ ਲਾਸ਼ ਬਣ ਚੁੱਕੀ ਹੈ ਜਿਹੜੀ ਕਿ nagarnigam ਦੇ ਵਿਹੜੇ 'ਚ ਪਈ ਹੋਈ ਹੈ। ਇੱਥੋਂ ਮੇਅਰ ਸਾਹਿਬ, ਕਮਿਸ਼ਨਰ ਸਾਹਿਬ, ਸਾਰੇ ਅਧਿਕਾਰੀ ਜਿਹੜੇ ਨੇ ਉਹ ਲੰਘਦੇ ਨੇ, ਇਹਦੇ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਕਿੰਨੀਆਂ ਮਸ਼ੀਨਾਂ ਲੱਗੀਆਂ ਹੋਣਗੀਆਂ ਪੂਰੇ ਸ਼ਹਿਰ ਦੇ ਵਿੱਚ ਅਤੇ ਕਿੰਨੇ ਪੈਸੇ ਖਰਚ ਹੋ- ਕੀਤੇ ਗਏ ਹੋਣਗੇ। ਸੋ ਇਹ ਜਨਤਾ ਦੇ ਉਹ ਪੈਸੇ ਨੇ ਜਿਹੜੇ ਟੈਕਸ ਦੇ ਰੂਪ ਵਿੱਚ ਵਸੂਲੇ ਜਾਂਦੇ ਨੇ। ਸੋ ਜਨਤਾ ਦੇ ਪੈਸਿਆਂ ਨੂੰ ਇਸ ਤਰ੍ਹਾਂ ਖਰਾਬ ਕੀਤਾ ਜਾ ਰਿਹਾ ਹੈ, ਪਰ ਇਸ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਸੋ ਇਸ ਮਸ਼ੀਨ ਦੇ ਵਿੱਚ ਹੁਣ ਹੋਰ ਕੁਛ ਨਹੀਂ, ਬਸ ਇਹਦੇ 'ਚ ਮੱਛਰ ਹੋਣਗੇ ਅਤੇ ਕੀਟ ਪਤੰਗੇ ਹੋਣਗੇ, ਹੋਰ ਇਹਦੇ ਵਿੱਚ ਕੁਛ ਨਹੀਂ। ਸੋ nagarnigam ਦੇ ਅਧਿਕਾਰੀਆਂ ਨੂੰ, ਮੇਅਰ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ ਇਹੀ ਕਵਾਂਗੇ ਕਿ ਇਹਨੂੰ ਵੀ ਇੱਥੋਂ ਹਟਾਇਆ ਜਾਵੇ ਜਾਂ ਫਿਰ ਇਹਨੂੰ ਮੁੜ ਚਾਲੂ ਕੀਤਾ ਜਾਵੇ, ਤਾਂ ਜੋ ਸ਼ਹਿਰ ਨੂੰ ਸਵੱਛ ਅਤੇ ਸਵਸਥ ਬਣਾਉਣ ਦਾ ਜਿਹੜਾ ਕਿਹਾ ਜਾ ਰਿਹਾ ਹੈ ਉਹਨੂੰ ਪੂਰਾ ਕੀਤਾ ਜਾ ਸਕੇ।